ਅੱਜ ਪੰਜਾਬੀ ਏਕਤਾ ਪਾਰਟੀ ਇੱਕ ਬਹੁਤ ਅਹਿਮ ਇਸ਼ੂ ਦੇ ਉੱਤੇ ਆਪਣਾ ਪੱਖ ਸਾਫ਼ ਕਰਨਾ ਚਾਹੁੰਦੀ Punjab ਦੇ ਵਿੱਚ। ਪਿਛਲੇ ਦਿਨਾਂ 'ਚ ਜਦੋਂ ਪੁਲਵਾਮਾ ਦਾ ਹਮਲਾ ਹੋਇਆ ਤਾਂ ਦੇਸ਼ ਭਰ ਦੇ ਵਿੱਚ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਅਹਿਮ ਇਸ਼ੂਜ਼ ਦੇ ਉੱਤੇ ਤੇ ਅਟੈਕ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ। ਉਹਨਾਂ ਸਾਰਿਆਂ ਚੋਂ ਇੱਕ ਮਿਸਟਰ ਨਿਤਿਨ ਗਡਕਰੀ, ਜਿਹੜੇ ਕਿ ਦੇਸ਼ ਦੇ ਵਾਟਰ ਰਿਸੋਰਸਸ ਮਿਨਿਸਟਰ ਨੇ, ਉਹਨਾਂ ਦੀ ਬਹੁਤ ਇੱਕ ਅਲਾਰਮਿੰਗ ਤੇ ਡੇਂਜਰਸ ਸਟੇਟਮੈਂਟ ਆਈ ਹੈ Punjab ਦੇ ਤੇ ਦਰਿਆਵਾਂ ਦੇ ਪਾਣੀਆਂ ਨੂੰ ਲੈ ਕੇ। ਉਹਨਾਂ ਨੇ ਭਾਗਪਟ ਭਾਗਪਟ ਵਿਖੇ ਉੱਤਰ ਪ੍ਰਦੇਸ਼ ਵਿੱਚ ਆਪਣੀ ਰੈਲੀ ਦੇ ਦੌਰਾਨ ਇਹ ਖੁਲਾਸਾ ਕੀਤਾ ਕਿ ਅਸੀਂ ਜਿਹੜਾ ਇੰਡਸ ਟ੍ਰੀਟੀ ਦੇ ਮੁਤਾਬਕ ਜਿਹੜਾ ਐਕਸੈਸ ਪਾਣੀ ਜਾ ਰਿਹਾ ਵਾ Punjab ਦੇ ਦਰਿਆਵਾਂ ਦਾ ਪਾਕਿਸਤਾਨ ਨੂੰ, ਉਸ ਪਾਣੀ ਨੂੰ ਅਸੀਂ ਰੋਕਾਂਗੇ ਔਰ ਉਹਨਾਂ ਦਰਿਆਵਾਂ ਦਾ ਪਾਣੀ ਅਸੀਂ ਯਮੁਨਾ ਦੇ ਵਿੱਚ ਉਸ ਨੂੰ ਕਨੈਕਟ ਕਰਾਂਗੇ। Now this is a very anti Punjab and against the riparian principles. ਇੱਕ ਬਹੁਤ ਡੂੰਘੀ ਕਨਸਪੀਰੇਸੀ ਦੇ ਤਹਿਤ ਦਿੱਲੀ ਦੇ National ਮੋਦੀ ਗਵਰਨਮੈਂਟ ਦੇ ਇੱਕ ਮਿਨਿਸਟਰ ਦਾ ਇਹ ਕਹਿਣਾ ਕਿ ਅਸੀਂ Punjab ਦੇ ਦਰਿਆਵਾਂ ਦਾ ਪਾਣੀ ਜਿਹੜਾ ਵਧੇਰੇ ਪਾਕਿਸਤਾਨ ਨੂੰ ਜਾ ਰਿਹਾ, ਚਾਹੇ ਉਹ ਰਾਵੀ ਹੈ ਜਾਂ ਦੂਸਰੇ ਸਾਡੇ ਦਰਿਆ ਨੇ ਸਤਲੁਜ, ਬਿਆਸ, ਇਹਨਾਂ ਦਾ ਪਾਣੀ ਜਿਹੜਾ ਅਸੀਂ ਵਧੇਰਾ ਬੰਦੋਬਸਤ ਕਰਕੇ ਚੈੱਕ ਡੈਮਸ ਜਾਂ ਬਣਾ ਕੇ ਅਸੀਂ ਯਮੁਨਾ ਦੇ ਵਿੱਚ ਡਾਈਵਰਟ ਕਰਾਂਗੇ। ਔਰ ਇਹਦਾ ਛੋਟਾ ਜਿਹਾ ਕਲਿੱਪ ਮੈਂ ਮੀਡੀਆ ਦੇ ਸਾਹਮਣੇ ਮਿਸਟਰ ਨਿਤਿਨ ਗਡਕਰੀ ਆਪਣੇ ਏਐਨਆਈ ਟੈਲੀਵਿਜ਼ਨ ਦਾ, ਉਹ ਮੈਂ ਤੁਹਾਡੇ ਸਾਹਮਣੇ ਜਸਟ ਆਡੀਓ ਪਲੇ ਕਰਨਾ ਚਾਹੁੰਦਾ, ਜਿਹਦੇ ਨਾਲ ਸਾਰੇ ਦੇਸ਼ ਦੇ ਲੋਕਾਂ ਨੂੰ ਤੇ Punjab ਦੇ ਲੋਕਾਂ ਨੂੰ ਹੋਰ ਇਲਮ ਹੋ ਜਾਵੇ। ਪਲੇ ਕਰ ਦਿਓ।
होने के बाद जो हमारी तीन नदियां पाकिस्तान को मिली थी, तीन भारत को मिली थी, हमारे तीन नदियों के अधिकार का पानी पाकिस्तान में जा रहा था। अब हम उसमें भी तीन प्रोजेक्ट करके ये पानी भी वापस यमुना में ला रहे हैं। तो आप समझ लीजिए कि यमुना में पानी ही पानी है।
ਤਿੰਨ ਨਦੀਆਂ ਜਿਹੜੀਆਂ ਤਿੰਨ ਨਦੀਆਂ ਦਾ ਪਾਕਿਸਤਾਨ ਨੂੰ ਇੰਡਸ ਟ੍ਰੀਟੀ ਦੇ ਮੁਤਾਬਕ ਜਿਹੜਾ ਪਾਣੀ ਜਾ ਰਿਹਾ ਸੀਗਾ, ਉਸ ਐਕਸੈਸ ਵਾਟਰ ਨੂੰ, ਫਾਲਤੂ ਪਾਣੀ ਨੂੰ ਰੋਕ ਕੇ ਅਸੀਂ ਯਮੁਨਾ ਦੇ ਵਿੱਚ ਪਾਵਾਂਗੇ ਔਰ ਉਹਦੇ ਵਿੱਚ ਲੋਕਾਂ ਤੋਂ ਤਾੜੀਆਂ ਵੀ ਮਰਵਾਈ ਮਰਵਾਈਆਂ ਗਈਆਂ। ਇਹ Punjab ਦੇ ਨਾਲ ਇੱਕ ਬਹੁਤ ਵੱਡੀ ਡੂੰਘੀ ਸਾਜ਼ਿਸ਼ ਦੁਬਾਰਾ ਖੇਡੀ ਜਾ ਰਹੀ ਹੈ on the pretext of you know, scoring brownie po- points against Pakistan, Nitin Gadkari and the national B J P government uh, is uh, once again trying to rob Punjab of its legitimate waters. ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਨਾ Captain Amarinder singh ਨੇ ਇਸ ਗੱਲ ਦਾ ਵਿਰੋਧ ਕੀਤਾ। ਇਹਦਾ ਮਤਲਬ ਹੈ ਕਿ ਇਹ ਦੋਨੋਂ ਵੱਡੀਆਂ ਰਵਾਇਤੀ ਪੋਲੀਟੀਕਲ ਪਾਰਟੀਆਂ Punjab ਦੇ ਪਾਣੀ ਅਗਰ ਦੂਜੀਆਂ ਸਟੇਟਾਂ ਨੂੰ ਦਿੱਤਾ ਜਾਂਦਾ ਤੇ ਇਹਨਾਂ ਨੂੰ ਕੋਈ ਇਤਰਾਜ਼ ਨਹੀਂਗਾ। ਔਰ ਇਤਿਹਾਸ ਗਵਾਹ ਵਾ ਕਿ Punjab ਦਾ ਪਹਿਲਾ ਦਰਿਆਈ ਪਾਣੀ ਜਿਹੜਾ ਵਾ, ਉਹ Rajasthan, ਹਰਿਆਣਾ ਅਤੇ ਦਿੱਲੀ ਨੂੰ ਸਾਡੀ ਕਾਣੀ ਵੰਡ ਕਰਕੇ against the riparian principles international ਸਾਡੇ ਬਹੁਤ ਬੇਸ਼ਕੀਮਤੀ ਪਾਣੀ ਨੂੰ ਦੂਜੀਆਂ ਸਟੇਟਾਂ ਨੂੰ ਦਿੱਤਾ ਗਿਆ under wrong agreements, under wrong allotments। ਔਰ ਉਹ ਇਹ ਵੀ ਇਸ ਵਾਸਤੇ ਵੀ ਰਵਾਇਤੀ ਪਾਰਟੀਆਂ ਅਕਾਲੀ ਦਲ ਦੇ ਤੇ congress ਦੀ ਲੀਡਰਸ਼ਿਪ ਜਿਹੜੀ ਆ, ਉਹ ਜ਼ਿੰਮੇਵਾਰ ਆ। ਔਰ ਉਹਦਾ ਸਿੱਧਾ ਇੰਪੈਕਟ Punjab ਦੀ ਇਕਨੋਮੀ ਤੇ ਪਿਆ। ਸਾਡੇ ਕਿਸਾਨਾਂ ਨੇ ਚੌਦਾਂ ਪੰਦਰਾਂ ਲੱਖ ਟਿਊਬਵੈੱਲ ਲਾ ਕੇ Punjab ਚੋਂ ਗਰਾਊਂਡ ਵਾਟਰ ਕੱਢਣਾ ਸ਼ੁਰੂ ਕਰ ਦਿੱਤਾ। ਔਰ ਗਰਾਊਂਡ ਵਾਟਰ ਦਾ ਨਤੀਜਾ ਇਹ ਹੋਇਆ ਕਿ ਜਿਸ ਢੰਗ ਦੇ ਨਾਲ ਜ਼ਮੀਨ ਚੋਂ ਪਾਣੀ ਪੰਪ ਆਊਟ ਹੋ ਰਿਹਾ ਵਾ, ਨਾਸਾ ਦੀਆਂ ਸੈਟੇਲਾਈਟਸ, ਅਮਰੀਕਨ ਜਿਹੜਾ ਰਿਸਰਚ ਸੈਂਟਰ ਹੈ, ਉਹਨਾਂ ਦੀਆਂ ਸੈਟੇਲਾਈਟਸ ਕਹਿੰਦੀਆਂ ਨੇ ਕਿ ਅਗਰ ਇਸੇ ਸਪੀਡ ਦੇ ਨਾਲ Punjab ਦੇ ਦਰਿਆ ਧਰਤੀ ਥੱਲੜਾ ਪਾਣੀ ਤੁਸੀਂ ਕੱਢੀ ਜਾਓਗੇ ਤੇ ਉਹ ਦਿਨ ਦੂਰ ਨਹੀਂਗਾ ਜਿਸ ਦਿਨ Punjab Rajasthan ਵਰਗੀ ਬੰਜਰ ਧਰਤੀ ਹੋਵੇਗੀ। There is a dark red spot. If you Google and research Punjab through NASA and the ground water, ਤੁਹਾਨੂੰ ਲਾਲ ਰੰਗ ਦਾ ਧੱਬਾ Punjab ਦੇ ਟੈਰੀਟਰੀ ਦੇ ਉੱਤੇ ਨਜ਼ਰ ਆਵੇਗਾ। ਔਰ ਇੱਥੇ ਹੀ ਬਸ ਨਹੀਂ, ਸਾਡੇ ਨਾਲ ਸਾਡੇ ਕੋਲੋਂ, Punjab ਦੇ ਕੋਲੋਂ ਉਸ ਵਕਤ ਦਾ ਦੀ congress ਗਵਰਨਮੈਂਟ ਨੇ ਹਾਈਡਲ ਪਾਵਰ ਦਾ ਕੰਟਰੋਲ ਵੀ ਲਿਆ ਹੋਇਆ ਵਾ। ਸੋ Punjab ਦਾ ਅੱਜ ਅਗਰ ਕਿਸਾਨ ਕਰਜ਼ਈ ਆ ਇੱਕ ਲੱਖ ਕਰੋੜ ਦਾ ਔਰ ਲਗਾਤਾਰ ਆਤਮ ਹੱਤਿਆਵਾਂ ਕਰ ਰਿਹਾ ਵਾ, ਉਹਦੇ ਲਈ ਸਿੱਧੀਆਂ ਸਿੱਧੀਆਂ ਕੇਂਦਰ ਦੀਆਂ ਸਰਕਾਰਾਂ ਜ਼ਿੰਮੇਵਾਰ ਨੇ ਤੇ ਸਾਡੇ ਇੱਥੋਂ ਦੇ ਬੇਈਮਾਨ ਲੀਡਰਸ ਜਿਨ੍ਹਾਂ ਨੇ ਉਸ ਵਕਤ ਉਹਦਾ ਡਟਵਾਂ ਵਿਰੋਧ ਨਾ ਕਰਕੇ ਤੇ ਸਾਡਾ ਪਾਣੀ ਜਿਹੜਾ ਦੂਜੇ ਸੂਬਿਆਂ ਨੂੰ ਜਾਣਾ ਸ਼ੁਰੂ ਕਰ ਦਿੱਤਾ। ਤੁਸੀਂ ਸਾਰੇ ਜਾਣਦੇ ਹੋ ਕਿ ਅੱਜ Punjab ਢਾਈ ਲੱਖ ਕਰੋੜ ਰੁਪਏ ਦੀ ਕਰਜ਼ਈ ਸਟੇਟ ਹੈ ਔਰ ਉਹਦਾ ਉਹਦਾ ਇੰਪੈਕਟ ਸਾਰੇ ਪਾਸੇ ਪੈ ਰਿਹਾ, ਐਜੂਕੇਸ਼ਨ ਤੇ ਪੈ ਰਿਹਾ, ਹੈਲਥ ਕੇਅਰ ਤੇ ਪੈ ਰਿਹਾ, ਉਸ ਦਾ ਇੰਪੈਕਟ EMPLOYMENT ਤੇ ਪੈ ਰਿਹਾ, ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ। ਉਸ ਦਾ ਇੰਪੈਕਟ ਪਛੜੀਆਂ ਸ਼੍ਰੇਣੀਆਂ, ਗਰੀਬ ਵਰਗਾਂ ਦੇ ਲੋਕ ਜਿਨ੍ਹਾਂ ਨੂੰ ਸੋਸ਼ਲ ਵੈਲਫੇਅਰ ਦੀਆਂ ਸਕੀਮਸ ਨਹੀਂ ਮਿਲ ਰਹੀਆਂ, ਉਹ ਸਾਰਾ ਇੰਪੈਕਟ ਉਹਦੇ ਤੇ ਪੈ ਰਿਹਾ। ਔਰ ਸਾਡਾ ਪਾਣੀ Rajasthan, ਹਰਿਆਣਾ ਤੇ ਦਿੱਲੀ ਨੂੰ ਜਿਹੜਾ ਜਾ ਰਿਹਾ, ਉਹਦੀ ਇੱਕ ਮੋਟੀ ਕੈਲਕੂਲੇਸ਼ਨ ਅੱਜ ਤੋਂ ਚੰਦ ਸਾਲ ਪਹਿਲਾਂ Punjab ਐਗਰੀਕਲਚਰ ਯੂਨੀਵਰਸਿਟੀ ਦੇ ਮਾਹਰਾਂ ਨੇ ਕੀਤੀ ਤਾਂ ਪਤਾ ਲੱਗਿਆ ਕਿ Punjab ਦਾ ਕੱਲਾ ਜਿਹੜਾ Rajasthan ਨੂੰ ਪਾਣੀ ਜਾ ਚੁੱਕਾ, ਉਹ ਸੋਲਾਂ ਲੱਖ ਕਰੋੜ ਰੁਪਏ ਦਾ ਪਾਣੀ ਸਾਡਾ ਦਰਿਆਵਾਂ ਦਾ ਵਗ ਚੁੱਕਾ ਵਾ। And that is the only natural resource that Punjab has. Other than groundwater, Punjab has no other natural resource like other states. ਕਿਸੇ ਕੋ ਕੋਲਾ ਹੈ, ਕਿਸੇ ਕੋ ਟੀਕ ਦੀ ਲੱਕੜ ਹੈ, ਕਿਸੇ ਕੋ ਮਾਰਬਲ ਹੈ, ਲੇਕਿਨ Punjab ਦੇ ਕੋਲ ਕੇਵਲ ਤੇ ਕੇਵਲ ਜ਼ਮੀਨ ਦਾ ਪਾਣੀ ਸੀਗਾ, ਜ਼ਮੀਨ ਧਰਤੀ ਥੱਲੜੇ ਪਾਣੀ ਸੀਗਾ, ਜਿਹਦੇ ਨਾਲ ਉਹਦੀ ਖੇਤੀ ਪ੍ਰਫੁੱਲਤ ਸੀਗੀ। ਅੱਜ ਸਾਡੀਆਂ ਨਹਿਰਾਂ ਖਾਲੀ ਨੇ। ਮੈਂ ਪਿਛਲੇ ਦਿਨਾਂ ਦੇ ਵਿੱਚ ਟੇਲ ਐਂਡਸ ਦੇ ਉੱਤੇ ਦੌਰਾ ਕੀਤਾ, ਫਾਜ਼ਿਲਕਾ, ਅਬੋਹਰ ਦੀਆਂ ਟੇਲ ਐਂਡਸ। ਵੈਸੇ ਤਾਂ ਮੈਨੂੰ ਮਾਨਸਾ ਦੇ ਟੇਲ ਐਂਡਸ ਤੇ ਵੀ ਜਾਣ ਦਾ ਮੌਕਾ ਮਿਲਿਆ, ਬਠਿੰਡੇ ਦੇ ਟੇਲ ਐਂਡਸ ਤੇ ਵੀ ਜਾਣ ਦਾ ਮੌਕਾ ਮਿਲਿਆ। ਕਿਸਾਨ ਹਤਾ ਹਤਾਸ਼ ਨੇ। ਕਿਸਾਨਾਂ ਦੀਆਂ ਫਸਲਾਂ ਵਾਸਤੇ ਢੁਕਵਾਂ ਪਾਣੀ ਟੇਲ ਐਂਡਸ ਤੱਕ ਨਹੀਂ ਪਹੁੰਚ ਰਿਹਾ। ਕਿਉਂ? ਕਿਉਂਕਿ ਸਾਡਾ ਪਾਣੀ ਜਿਹੜਾ ਵਾ ਉਹ ਦੂਸਰੇ ਸੂਬਿਆਂ ਨੂੰ ਕਾਣੀ ਵੰਡ ਕਰਕੇ ਸ਼ਰਾਰਤ ਦੇ ਨਾਲ ਸਾਡਾ ਪਾਣੀ ਸਾਡੇ ਕੋਲੋਂ ਖੋਇਆ ਗਿਆ ਹੈ। ਇਸ ਲਈ ਜਿਹੜਾ ਨਿਤਿਨ ਗਡਕਰੀ ਦਾ ਬਿਆਨ ਹੈ, ਇਸ ਨੂੰ ਪੰਜਾਬੀ ਏਕਤਾ ਪਾਰਟੀ ਇਹਦਾ ਸਖਤ ਵਿਰੋਧ ਕਰਦੀ ਹੈ ਔਰ ਇਹਦਾ ਅਸੀਂ ਮੰਗ ਕਰਦੇ ਹਾਂ ਕਿ Government of India should clarify its statement, what it means when they say ਕਿ we will uh, uh, we will channelize the water of three Punjab rivers into the Yamuna. ਜਿੱਦਾਂ ਪਹਿਲਾਂ ਸਤਲੁਜ ਯਮੁਨਾ ਲਿੰਕ ਬਣਾ ਕੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਜਾ ਰਿਹਾ ਵਾ ਔਰ ਸਾਡੇ ਖਿਲਾਫ ਅਵਾਰਡਸ ਦਿੱਤੇ ਗਏ ਨੇ, ਔਰ ਸਾਰੀ ਇਹ ਜਿਹੜੀ ਧੋਖਾਧੜੀ ਆ, ਇਹ ਦੁਬਾਰਾ ਰਿਪੀਟ ਕੀਤੀ ਕਰਨ ਜਾ ਰਹੀ ਆ ਕੇਂਦਰ ਦੀ ਸਰਕਾਰ। ਇਸ ਦਾ ਅਸੀਂ ਡਟਵਾਂ ਵਿਰੋਧ ਤਾਂ ਕਰਾਂਗੇ ਕਰਾਂਗੇ ਔਰ ਅਗਰ ਲੋੜ ਪਈ ਅਸੀਂ ਇਹਦੇ ਤੇ ਪੀਪਲਜ਼ ਮੂਵਮੈਂਟ ਤਿਆਰ ਕਰਾਂਗੇ। ਸਾਡੇ ਹਾਈਡਲ ਪਾਵਰ ਜਿਹੜੇ ਸਾਡੇ ਕੰਟਰੋਲ ਸੀਗੇ, ਸਾਡੀ ਬਿਜਲੀ ਦਾ ਕੰਟਰੋਲ ਭਾਖੜੇ ਤੋਂ ਸਾਨੂੰ ਪਹਿਲਾਂ ਆਊਟ ਕੀਤਾ ਗਿਆ, ਬੀਬੀਐਮਬੀ ਦੇ ਪ੍ਰੋਜੈਕਟਸ ਤੋਂ, ਭਾਖੜਾ ਡੈਮ ਦੇ ਪ੍ਰੋਜੈਕਟ ਤੋਂ, ਤੇ ਹੁਣ ਸਾਡੇ ਲੈਜੀਟੀਮੇਟ ਪਾਣੀਆਂ ਨੂੰ ਲੈ ਕੇ Punjab ਕੇਂਦਰ ਦੀ ਸਰਕਾਰ ਸਾਡੇ ਨਾਲ ਇੱਕ ਬਹੁਤ ਵੱਡਾ ਧੋਖਾ ਦੁਬਾਰਾ ਕਰਨ ਜਾ ਰਹੀ, ਜਿਸ ਦਾ ਅਸੀਂ ਸਖਤ ਸ਼ਬਦਾਂ ਵਿੱਚ ਵਿਰੋਧ ਕਰਾਂਗੇ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।